ਸਰ, ਇੱਕ ਲਗਾਤਾਰ ਕੱਲ੍ਹ ਦੇਖਿਆ ਜਾ ਰਿਹਾ ਸੀ, ਨੋਮੀਨੇਸ਼ਨ ਨੂੰ ਲੈ ਕੇ ਲੋਕ ਖੱਜਲ ਖੁਆਰ ਹੋ ਰਹੇ ਸੀ, ਤੁਸੀਂ ਵੀ ਮੌਕੇ ਤੇ ਪਹੁੰਚੇ ਸੀ। ਕਿਸ ਤਰੀਕੇ ਦੇ ਨਾਲ ਜਿਹੜੇ ਕੁਝ ਕਾਗਜ਼ਾਤ ਦਾ ਵੀ ਜ਼ਿਕਰ ਕੀਤਾ ਜਾ ਰਿਹਾ, ਕੁਝ ਮੈਂਬਰਾਂ ਦੇ ਕਾਗਜ਼ ਵੀ ਰਹਿ ਗਏ ਨੇ, ਉਹਨਾਂ ਦੇ ਭਰੇ ਨਹੀਂ।
ਦੇਖੋ, ਮੈਂ ਸ਼ੁਰੂ ਤੋਂ ਇਹ ਗੱਲ ਕਹਿ ਰਿਹਾ ਕਿ ਸਰਕਾਰ ਨੇ ਇਹ ਫੈਸਲਾ ਲਿਆ ਇਲੈਕਸ਼ਨ ਕਰਾਉਣ ਦਾ ਪੰਚਾਇਤਾਂ ਦਾ, ਮੈਂ ਮੰਨਦਾ ਬਹੁਤ ਵਧੀਆ ਡਿਸੀਜਨ ਹੈ, ਚਾਹੇ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨ ਤੇ। ਡੈਮੋਕ੍ਰੈਟਿਕ ਕੰਟਰੀ ਹੈ, ਇਹਦੇ ਵਿੱਚ ਵੋਟਾਂ ਦੀ ਰਾਜਨੀਤੀ ਹੈ, ਵੋਟਾਂ ਪੈਣੀਆਂ ਚਾਹੀਦੀਆਂ ਨੇ, ਪੰਚਾਇਤਾਂ ਚੁਣੀਆਂ ਜਾਣੀਆਂ ਚਾਹੀਦੀਆਂ ਨੇ, ਸਰਪੰਚ ਚੁਣੇ ਜਾਣੇ ਚਾਹੀਦੇ ਆ। ਲੇਕਿਨ ਅਸੀਂ 4 ਦਿਨ ਤੋਂ ਲਗਾਤਾਰ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ, ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਪ੍ਰੋਸੈਸ ਹੈ, ਇਹ ਬਹੁਤ ਥੋੜੇ ਟਾਈਮ ਦੇ ਵਿੱਚ ਤੁਸੀਂ ਨੇਪਰੇ ਚਾੜ੍ਹ ਰਹੇ ਹੋ। ਕਿਉਂਕਿ ਮੈਂ ਆਪ ਆਫੀਸਰ ਰਿਹਾ, ਮੈਂ 17 18 ਇਲੈਕਸ਼ਨਸ ਕਰਾਈਆਂ ਨੇ, ਮੈਨੂੰ ਪਤਾ ਹੈ ਕਿ ਅਫਸਰਾਂ ਦੇ ਉੱਤੇ ਬਹੁਤ ਪ੍ਰੈਸ਼ਰ ਆ ਗਿਆ, ਉਹਨਾਂ ਦੇ ਕੋਲੇ ਸਮਾਂ ਬਹੁਤ ਥੋੜਾ ਰਿਹਾ। ਅੱਛਾ, ਸਮਾਂ ਥੋੜਾ ਰਹਿ ਗਿਆ, ਲੇਕਿਨ ਕਿਉਂਕਿ ਆਮ ਆਦਮੀ ਪਾਰਟੀ ਦਾ ਰਾਜ ਹੈ, ਨੋਮੀਨੇਸ਼ਨ ਦਾ ਸਾਨੂੰ ਇੱਕੋ ਦਿਨ ਮਿਲਿਆ। ਜਿਹੜੇ ਐਨਓਸੀਆਂ ਸੀ, ਉਹਨਾਂ ਦੇ ਵਿੱਚ ਬਹੁਤ ਖੱਜਲ ਖੁਆਰੀ ਹੋਈ ਆ, ਉਹ ਤੁਹਾਡੇ ਕੈਮਰਿਆਂ 'ਚ ਬੰਦ ਹੈ ਸਾਰਾ ਕੁਝ। ਬਹੁਤ ਸਾਰੀ ਜਦੋਂ ਨੋਮੀਨੇਸ਼ਨ ਪੇਪਰ ਫਾਈਲ ਹੋ ਰਹੇ ਸੀ, ਕਈ ਲੋਕਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਕਿਸੇ ਦਾ ਕੋਈ ਪੇਪਰ ਵੀ ਪਾੜੇ ਗਏ, ਕੋਈ ਪੇਪਰ ਚੱਕ ਕੇ ਭੱਜ ਗਿਆ, ਕੋਈ ਆਪਣਾ ਆਹ ਵੋਟਰ ਕਾਰਡ ਚੱਕ ਕੇ ਭੱਜ ਗਏ। ਅਸੀਂ ਲਗਾਤਾਰ ਅਪਰੋਚ ਕਰਦੇ ਰਹੇ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਸਾਰਿਆਂ ਨੂੰ ਰਿਕੁਐਸਟ ਕਰਦੇ ਰਹੇ ਹਾਂ, ਕਮਿਸ਼ਨਰ ਪੁਲਿਸ ਨੂੰ ਰਿਕੁਐਸਟ ਕੀਤੀ ਹੈ। ਬੇਸ਼ੱਕ ਉਹਨਾਂ ਨੇ ਕੋਆਪਰੇਟ ਕੀਤਾ, ਲੇਕਿਨ ਉਹ ਵੀ ਕਹਿੰਦੇ ਸੀਗੇ ਕਿ ਜਿਹੜਾ ਸਮਾਂ ਆ ਉਹ ਬਹੁਤ ਘੱਟ ਦਿੱਤਾ ਗਿਆ। ਚਲੋ, ਉਹ ਤਾਂ ਹੋ ਗਿਆ, ਨੋਮੀਨੇਸ਼ਨਸ ਫਾਈਲ ਹੋ ਚੁੱਕੀਆਂ ਨੇ, ਖੱਜਲ ਖੁਆਰੀ ਤਾਂ ਤੁਹਾਡੇ ਕੈਮਰਿਆਂ ਦੇ ਵਿੱਚ ਆਲਰੇਡੀ ਰਿਕਾਰਡਡ ਹੈ, ਸਾਰੇ ਟੈਲੀਵਿਜ਼ਨਾਂ ਤੇ ਕੱਲ੍ਹ ਦਾ ਚੱਲ ਰਿਹਾ। ਅੱਗੇ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਰੇ ਅਫਸਰਾਂ ਨੂੰ ਵੀ ਕਹਿਣਾ, ਦੇਖਿਓ, ਗਲਤ ਪੇਪਰ ਰਿਜੈਕਟ ਨਾ ਕਰਿਓ। ਅੱਜ ਦੇ ਹਾਲਾਤ ਜੋ ਬਣੇ ਹੋਏ ਨੇ, ਉਹ ਤੁਹਾਨੂੰ ਵੀ ਪਤਾ ਹੈ। ਪਿੱਛੇ ਵੀ ਇੱਕ ਬੜਾ ਵੱਡਾ ਇਨਸੀਡੈਂਟ ਹੋਇਆ ਸੀ ਚੰਡੀਗੜ੍ਹ ਦੀ, ਜਦੋਂ ਚੋਣ ਕਰਾਈ ਗਈ ਮਿਸਟਰ ਅਨਿਲ ਮਸੀਹ ਵੱਲੋਂ, ਉਹਦੇ ਵਿੱਚ ਸੁਪਰੀਮ ਕੋਰਟ ਨੇ ਬਹੁਤ ਵੱਡਾ ਫੈਸਲਾ ਲਿਆ। ਸੋ ਮੈਂ ਬੇਨਤੀ ਕਰਨੀ ਚਾਹੂੰਗਾ ਜਿੰਨੇ ਵੀ ਸਾਡੇ ਆਰਓ ਤੇ ਏਆਰਓ ਲੱਗੇ ਹੋਏ ਨੇ ਕਿ ਨਜਾਇਜ਼ ਕਿਸੇ ਵੀ ਕੈਂਡੀਡੇਟ ਦੇ, irrespective of any political party, ਕਾਗਜ਼ ਰੱਦ ਨਾ ਕਰਿਓ।
ਸਰ, ਕੋਈ ਡਰ ਆ ਮਨ ਦੇ ਵਿੱਚ, ਲੱਗਦਾ ਕਿ ਕੋਈ ਅਜਿਹਾ ਹੋ ਸਕਦਾ ਜਿਹੜਾ ਤੁਸੀਂ
ਜੋ ਹਾਲਾਤ ਬਣੇ ਆ, ਬਿਲਕੁਲ ਲੱਗਦਾ, ਬਿਲਕੁਲ ਮਨ ਦੇ ਵਿੱਚ ਖਦਸ਼ਾ ਹੈਗਾ ਕਿ ਜੋ ਪਹਿਲਾਂ ਐਨਓਸੀਜ਼ ਵੇਲੇ ਹੋਇਆ, ਨੋਮੀਨੇਸ਼ਨ ਵੇਲੇ ਹੋਇਆ, ਉਹ ਇਹ ਵੀ ਲੱਗਦਾ, ਕਿਉਂਕਿ ਸਟੇਜੇਸ ਆ ਨਾ ਜੀ, ਨੋਮੀਨੇਸ਼ਨ ਫਾਈਲ ਹੋ ਗਈ ਹੈ, ਹੁਣ ਪੇਪਰ ਸਿਲੈਕਟ ਹੋਣੇ ਨੇ।
ਸਰ, ਸੀਐਮ ਸਾਹਿਬ ਨੇ ਸਰਬਸੰਮਤੀ ਦੀ ਗੱਲ ਕਹੀ ਸੀ, ਕੁਝ ਤੁਹਾਡੇ ਵੀ ਮੈਂਬਰ ਸਰਬਸੰਮਤੀ ਨਾਲ ਮੰਗੇ?
ਦੇਖੋ, ਮੈਂ ਇਸ ਗੱਲ ਦੀ ਚੀਫ ਮਿਨਿਸਟਰ ਸਾਹਿਬ ਦੀ ਤਾਕੀਦ ਕਰਦਾ, ਉਹਨਾਂ ਨੂੰ ਆਪਣਾ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਇਹ ਗੱਲ ਕਹੀ ਹੈ, ਲੇਕਿਨ ਡੈਮੋਕ੍ਰੇਸੀ ਦੇ ਵਿੱਚ ਸਰਬਸੰਮਤੀਆਂ ਹੋ ਜਾਣ ਤਾਂ ਬਹੁਤ ਵਧੀਆ, ਪਰ ਹੁੰਦੀਆਂ ਨਹੀਂ।
ਸਰ, ਆਮ ਤੌਰ ਤੇ ਦੇਖਿਆ ਨਾ, ਇਲੈਕਸ਼ਨ ਕੋਡ ਆਫ ਕੰਡਕਟ ਜਦੋਂ ਲੱਗਦਾ, ਸਾਰੇ ਅਸਲੇ, ਲਾਇਸੈਂਸ ਜਿਹੜੇ ਰਿਵਾਲਵਰ ਨੇ, ਉਹ ਜਮ੍ਹਾਂ ਹੋ ਜਾਂਦੇ ਨੇ, ਪਰ ਗੋਲੀ ਚੱਲਣ ਦੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ।
ਨਹੀਂ, ਕਈ ਤਰ੍ਹਾਂ ਦੇ ਇਨਸੀਡੈਂਟ ਹੋਏ ਆ। ਮੈਨੂੰ ਹੁਣ ਇਹਦੇ ਬਾਰੇ ਨਹੀਂ ਪਤਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਅਸਲਾ ਜਮ੍ਹਾਂ ਕਰਾਉਣ ਦੇ ਵਾਸਤੇ ਕੀ ਆਈਆਂ ਨੇ, ਹਦਾਇਤਾਂ ਆਈਆਂ ਨੇ। ਉਹ ਮੈਂ ਗੱਲ ਕਰਾਂਗਾ, ਸੀਪੀ ਸਾਹਿਬ ਨਾਲ ਵੀ ਗੱਲ ਕਰਾਂਗੇ, ਕਿਉਂਕਿ ਜੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਆਈਆਂ ਨੇ ਤਾਂ ਪੁਲਿਸ ਜਿਹੜੀ ਹੈ ਇਹਦੇ ਤੇ ਐਕਟ ਬਿਲਕੁਲ ਕਰੇ।
ਹੁਣ ਸਰ, ਕਾਂਗਰਸ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਰਿਪਰੈਜ਼ੈਂਟ ਕਰੇਗੀ? ਕਿਉਂਕਿ ਆਮ ਤੌਰ ਤੇ ਤੁਸੀਂ ਦੱਸਿਆ ਕਾਗਜ਼ਾਂ ਦੇ ਨਾਲ ਵੀ ਕਿਤੇ ਨਾ ਕਿਤੇ ਭੱਜੇ ਚੱਕ ਕੇ।
ਨਹੀਂ, ਹੁਣ ਆਪਾਂ ਨੂੰ ਪਤਾ ਸਾਰਿਆਂ ਦਾ ਕਿ ਆਮ ਆਦਮੀ ਪਾਰਟੀ ਦੇ ਕਿਹੜੇ ਕੈਂਡੀਡੇਟ ਆ, ਕਾਂਗਰਸ ਦੇ ਕਿਹੜੇ ਕੈਂਡੀਡੇਟ ਆ, ਸ਼੍ਰੋਮਣੀ ਅਕਾਲੀ ਦਲ ਦੇ ਕਿਹੜੇ ਕੈਂਡੀਡੇਟ ਆ, ਬੀਜੇਪੀ ਦੇ ਕਿਹੜੇ। ਚਲੋ ਬੀਜੇਪੀ ਤਾਂ ਨੈਗਲੀਜੀਬਲ ਹੈ ਹੀ ਨਹੀਂ, ਠੀਕ ਹੈ ਨਾ? ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਜੇ ਪੇਪਰ ਰਿਜੈਕਟ ਹੁੰਦੇ ਆ ਸਾਡੇ ਬੰਦਿਆਂ ਦੇ, ਉਹਨਾਂ ਨੂੰ ਵੀ ਪਤਾ ਲੱਗ ਜਾਣਾ, ਸਾਨੂੰ ਵੀ। ਚਲੋ ਸਰਕਾਰ ਦੇ ਤਾਂ ਪੇਪਰ ਕਿਉਂ ਰਿਜੈਕਟ ਹੋਣੇ ਆ, ਉਹ ਤਾਂ ਸ਼ਾਮ ਨੂੰ ਬੈਠ ਕੇ ਆਰਓ ਤੇ ਆਰਓ ਨੇ ਠੀਕ ਕਰ ਦੇਣੇ ਆ ਤੇ ਉਹ ਪਤਾ ਲੱਗ ਜਾਏਗਾ।
ਉਹ ਕਹਿੰਦੇ ਜੀ ਪਿੱਛੇ ਅਜਿਹਾ ਕੁਝ ਹੁੰਦਾ ਆਇਆ ਵਾ ਕਿ ਹੁਣ।
ਬਿਲਕੁਲ ਗਲਤ ਹੈ ਰਾਜ। ਮੈਂ ਚੈਲੰਜ ਕਰਦਾ, ਮੇਰੇ ਨਾਲ ਆਮ ਆਦਮੀ ਪਾਰਟੀ ਦੇ ਬੰਦੇ ਬਿਠਾਓ। ਜਦੋਂ 18 ਵਿੱਚ ਚੋਣ ਅਸੀਂ ਕਰਾਈ ਹੈ, ਗਿੱਲ ਹਲਕੇ 'ਚ ਅਸੀਂ ਇੱਕ ਵੀ ਪੇਪਰ ਕਿਸੇ ਦਾ ਰੱਦ ਨਹੀਂ ਸੀ ਹੋਣ ਦਿੱਤਾ। ਬਿਲਕੁਲ ਸਾਰਿਆਂ ਨੂੰ ਐਨਓਸੀ ਮਿਲਿਆ ਨੂੰ, ਕਿਸੇ ਨੂੰ ਪਰੇਸ਼ਾਨੀ। ਤੁਸੀਂ ਇੱਥੇ ਹੀ ਸੀ ਸਾਰੇ ਜਣੇ, ਤੁਸੀਂ ਦੱਸੋ ਜੇ ਤੁਹਾਡੇ ਕੈਮਰਿਆਂ 'ਚ ਕੋਈ ਇਹੋ ਜਿਹੇ ਇਨਸੀਡੈਂਟ ਹੈਗੇ ਨੇ ਤਾਂ ਮੈਨੂੰ ਦੱਸੋ।
ਸਰ, ਸਵਾਲ ਇਹ ਵੀ ਆਉਂਦਾ ਹੈ, ਕੁਝ ਸਰਪੰਚਾਂ ਨੇ ਕਿਹਾ ਅਗਰ ਐਨਓਸੀ ਦੀ ਗੱਲ ਸੀ, 2 ਸਾਲ 2.5 ਸਾਲ ਦਾ ਸਰਕਾਰ ਕੋਲੇ ਵਕਫਾ ਸੀਗਾ, ਤਾਂ ਸਰਕਾਰ ਨੇ ਉਦੋਂ ਉਹਨਾਂ ਸਰਪੰਚਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲਿਆ? ਹੁਣ ਐਨਓਸੀ ਦੇਣ ਦੇ ਸਮੇਂ ਉਹਨਾਂ ਨੂੰ ਖੱਜਲ ਖੁਆਰ ਕਰਨਾ ਪਿਆ।
ਦੇਖੋ, ਇਹ ਚਾਹੀਦਾ ਨਹੀਂ ਸੀ ਸਰਕਾਰ ਨੂੰ ਇਹੋ ਜਿਹਾ ਕੰਮ ਕਰਨਾ। ਸਰਕਾਰ ਨੂੰ ਤਾਂ ਖੁੱਲ੍ਹ ਦਿਲੀ ਦਿਖਾਉਣੀ ਚਾਹੀਦੀ ਸੀ ਕਿ ਆਓ ਸਾਰੇ ਜਣੇ ਮੈਦਾਨ ਵਿੱਚ ਆਓ ਤੇ ਵੋਟਾਂ ਪਾਓ ਤੇ ਵੋਟਾਂ ਦੀ ਰਾਜਨੀਤੀ ਦਾ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ। ਇਹ ਜਿਹੜੇ ਹੱਥਕੰਡੇ ਅਪਣਾਏ ਗਏ ਨੇ, ਇਹਨਾਂ ਦੇ ਨਾਲ ਕੁਝ ਸੌਰਨਾ ਨਹੀਂ ਹੈ, ਸਗੋਂ ਗਲਤ ਸਿਗਨਲ ਜਾਂਦਾ ਪਬਲਿਕ ਦੇ ਵਿੱਚ। ਜਿੰਨਾ ਸਰਕਾਰ ਧੱਕਾ ਕਰੇਗੀ, ਓਨਾ ਗਲਤ ਸਿਗਨਲ ਜਾਏਗਾ ਪਬਲਿਕ।
ਹੁਣ ਅਪੀਲ ਕੀ ਜੀ ਲੋਕਾਂ ਨੂੰ?
ਦੇਖੋ, ਮੈਂ ਤਾਂ ਹੱਥ ਜੋੜ ਕੇ ਸਾਰੇ ਆਪਣੇ ਪੰਜਾਬ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਡਟ ਕੇ VOTING ਕਰੋ। ਵੋਟ ਕਰਨਾ ਸਾਡੇ ਲੋਕਾਂ ਦਾ ਅਧਿਕਾਰ ਹੈ, irrespective of any political party। ਬੇਸ਼ੱਕ ਕਿਸੇ ਸਿੰਬਲ ਤੇ ਇਲੈਕਸ਼ਨ ਨਹੀਂ ਹੋ ਰਹੀ, ਲੇਕਿਨ ਤੁਸੀਂ ਜਿਹੜਾ ਤੁਹਾਡਾ ਕੋਈ ਚੰਗਾ ਕੈਂਡੀਡੇਟ ਹੈ, ਜਿਹਨੂੰ ਤੁਸੀਂ ਸਮਝਦੇ ਹੋ ਕਿ ਤੁਹਾਡੇ ਪਿੰਡ ਦੀ ਜਿਹੜੀ ਉਹ ਹੈਗੀ ਆ, ਮੋਹਤਬਰ ਬੰਦੇ ਹੈਗੇ ਆ, ਉਹ ਤੁਹਾਡੀ ਪਿੰਡ ਦੀ ਤਰੱਕੀ ਕਰਾ ਸਕਦਾ ਹੈ, ਸ਼ਰੀਫ ਬੰਦਾ ਹੈ, ਇਹੋ ਜਿਹੇ ਬੰਦਿਆਂ ਨੂੰ ਵੋਟ ਕਰੋ ਤੇ ਜਿਤਾਓ ਤਾਂ ਕਿ ਜਿਹੜਾ ਪੰਜਾਬ ਦਾ ਉਹ ਭਲਾ ਹੋ ਸਕੇ।
ਕੁਝ ਸਾਹਮਣੇ ਆ ਰਿਹਾ, ਕੁਝ ਧਮਕੀਆਂ ਵਰਕਰਾਂ ਨੂੰ ਜਿਹੜੀਆਂ ਮਿਲ ਰਹੀਆਂ ਨੇ।
ਬਿਲਕੁਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਅਸੀਂ ਸਾਰੇ ਪੁਲਿਸ ਆਫੀਸਰ ਨੂੰ ਬੇਨਤੀ ਕੀਤੀ ਹੈ ਕਿ ਬਿਲਕੁਲ ਅੰਡਰ ਪ੍ਰੈਸ਼ਰ ਕਿਸੇ ਤਰ੍ਹਾਂ ਦਾ ਪਬਲਿਕ ਦੇ ਉੱਤੇ ਦਬਾਅ ਨਾ ਪਾਇਆ ਜਾਏ, ਸਾਡੇ ਕੈਂਡੀਡੇਟਸ ਦੇ ਉੱਪਰ ਦਬਾਅ ਨਾ ਪਾਇਆ ਜਾਏ। ਕਮਿਸ਼ਨਰ ਪੁਲਿਸ ਨੇ ਅਸ਼ੋਰੈਂਸ ਦਿੱਤੀ ਹੈ ਕਿ ਇਹੋ ਜਿਹਾ ਕੁਝ ਨਹੀਂ ਹੋਏਗਾ।
ਸਰ, ਕਿਹੜੇ ਕਿਹੜੇ ਪਿੰਡ ਕੁਝ ਨਾਮ ਸਾਹਮਣੇ ਆਏ?
ਇਹ ਸਾਡੇ ਕਈ ਪਿੰਡ ਨੇ ਸਾਡੇ, ਤੁਸੀਂ ਦੇਖ ਲਓ, ਹਾਂ, ਸਾਡਾ ਸ਼ਹੀਦ ਭਗਤ ਸਿੰਘ ਨਗਰ ਹੈ, ਲਲਤੋਂ ਹੈ, ਗਿੱਲ ਹੈ, ਰਣੀਆਂ ਆ, ਇਧਰੋਂ ਆਪਣਾ ਹੰਬੜਾ ਆ, ਪ੍ਰਤਾਪ ਸਿੰਘ ਵਾਲਾ ਆ। ਉਹ ਅਸੀਂ ਲਿਸਟ ਦਿੱਤੀ ਹੈ ਜਿਹੜੇ ਵਲਨਰੇਬਲ, ਜਿੱਥੇ ਸਾਨੂੰ ਲੱਗਦਾ ਹੈ ਵੀ ਕਿਤੇ ਲੜਾਈ ਝਗੜਾ ਹੋ ਸਕਦਾ ਹੈ। ਉਹ ਅਸੀਂ ਪੁਲਿਸ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਡੀਸੀ ਸਾਹਿਬ ਨੂੰ ਵੀ ਮੈਂ ਰਿਕੁਐਸਟ ਕੀਤੀ ਹੈ ਕਿ ਉੱਥੇ ਜ਼ਿਆਦਾ ਧਿਆਨ ਦੇਣ।
ਸਰ, ਕਈ ਏਰੀਆ ਜਿਹੜੇ ਰੈੱਡ ਜ਼ੋਨ 'ਚ, ਜਿਵੇਂ ਗਿੱਲ ਹਲਕੇ ਨੂੰ ਕਿਹਾ ਜਾਂਦਾ ਵਾ ਵੀ ਸੰਵੇਦਨਸ਼ੀਲ ਹਲਕਾ, ਉਹ ਕਿਹੜਾ ਪਿੰਡ ਮੰਨਿਆ ਜਾਂਦਾ ਵਾ, ਅਜਿਹੇ ਪਿੰਡਾਂ ਵਾਸਤੇ ਕੋਈ ਖਾਸ ਪ੍ਰਬੰਧਾਂ ਦੀ ਮੰਗ?
ਅਸੀਂ ਬੇਨਤੀ ਕੀਤੀ ਹੈ ਬਿਲਕੁਲ, ਮੈਂ ਡੀਸੀ ਸਾਹਿਬ ਨੂੰ ਪਰਸਨਲੀ ਮਿਲ ਕੇ ਬੇਨਤੀ ਕੀਤੀ ਹੈ, ਸੀਪੀ ਸਾਹਿਬ ਨੂੰ ਮੈਸੇਜ ਕੀਤਾ ਮੈਂ।
ਕੋਈ ਵੀਡੀਓਗ੍ਰਾਫ
ਹੁਣ ਵੀ ਮੈਂ ਤੁਹਾਡੇ ਥਰੂ ਵੀ ਕਮਿਸ਼ਨਰ ਪੁਲਿਸ ਸਾਹਿਬ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਇਹੋ ਜਿਹੇ ਚਾਂਸਸ ਨੇ, ਲਲਤੋਂ ਪਿੰਡ ਆ ਸਾਡਾ, ਉੱਥੇ ਸਾਡੇ ਮੈਨੂੰ ਬਿਲਕੁਲ ਖਦਸ਼ਾ ਕਿ ਉੱਥੇ ਗੜਬੜ ਹੋਣ ਦੇ ਚਾਂਸਸ ਨੇ। ਸਾਡਾ ਗਿੱਲ ਪਿੰਡ ਹੈ, ਸ਼ਹੀਦ ਭਗਤ ਸਿੰਘ ਨਗਰ ਹੈ, ਡੇਹਲੋਂ ਹੈ, ਧਾਂਦਰਾ ਹੈ, ਪ੍ਰਤਾਪ ਸਿੰਘ ਵਾਲਾ ਹੈ, ਲੋਡੂ ਵਾਲਾ ਹੈ।
ਇਹਨਾਂ ਤੇ ਤੁਸੀਂ ਕੋਈ ਵੀਡੀਓਗ੍ਰਾਫੀ ਦੀ ਕੋਈ
ਮੈਂ ਬਿਲਕੁਲ ਮੰਗ ਕੀਤੀ ਹੈ। ਬਿਨਾਂ ਵੀਡੀਓਗ੍ਰਾਫੀ ਤੇ ਤਾਂ ਕੁਝ ਨਹੀਂ ਹੋਣਾ। ਦੇਖੋ, ਜੇ ਸਰਕਾਰ ਜਾਂ ਇਲੈਕਸ਼ਨ ਕਮਿਸ਼ਨ VOTING ਦੀ ਵੀਡੀਓਗ੍ਰਾਫੀ ਨਹੀਂ ਕਰਾਉਂਦੀ ਤਾਂ ਇਹ ਇਲੈਕਸ਼ਨ ਬਿਲਕੁਲ ਹੀ ਫਲਾਪ ਹੋਣਾ।